ਉਹਦੇ ਮੁਤਾਬਕ 8 ਤੇ 9 ਤਰੀਕ ਨੂੰ ਸੰਸਦ ਮੈਂਬਰਾਂ ਤੇ ਰਾਜ ਸਭਾ ਮੈਂਬਰਾਂ ਦੇ ਘਰੇ ਸਾਰੇ ਦੇਸ਼ ਦੇ ਵਿੱਚ ਉਹਨਾਂ ਨੂੰ ਮੰਗ ਪੱਤਰ ਦਿੱਤੇ ਜਾਣਗੇ, ਜਿਹੜਾ ਖੇਤੀਬਾੜੀ ਨੀਤੀ ਮਾਰਕੀਟਿੰਗ ਦਾ ਖਰੜਾ ਤਿਆਰ ਕੀਤਾ ਵੀ ਇਹਨੂੰ ਵਾਪਸ ਲਵੋ। ਜਿਹੜੇ ਉੱਥੇ ਫੈਸਲਾ ਹੋਇਆ 5 ਮਾਰਚ, ਉਹਦੇ ਲਈ ਅਸੀਂ ਸਾਰੀਆਂ ਰਾਜਧਾਨੀਆਂ ਦੇਸ਼ ਦੀਆਂ ਦੇ ਵਿੱਚ ਉਹਦੇ 'ਚ ਅਸੀਂ ਪੱਕੇ ਮੋਰਚੇ ਦੀ ਤਿਆਰੀ ਕਰ ਰਹੇ ਹਾਂ। ਅਸੀਂ ਪੰਜਾਬ ਸਰਕਾਰ ਨੂੰ ਕਹਿਣ ਆਏ ਹਾਂ ਵੀ ਫੌਰੀ ਤੌਰ ਤੇ ਇਜਲਾਸ ਸੱਦੇ, ਉਹਦੇ 'ਚ ਮਤਾ ਪਾਵੇ ਇਹਦੇ ਖਿਲਾਫ। ਪੰਜਾਬ ਸਰਕਾਰ ਨਾਲ ਅਸੀਂ ਪਿਛਲੇ ਦਿਨੀ ਮੋਰਚਾ ਲਾਇਆ ਸੀ, 1.5-2 ਸਾਲ ਹੋ ਗਿਆ। ਉਹਨਾਂ ਨੇ ਸਾਡੇ ਨਾਲ ਕੁਝ 12-15 ਮੰਗਾਂ ਤੇ ਇੱਕ ਸਹਿਮਤੀ ਕੀਤੀ ਸੀ, ਇੱਕ ਲਿਖਤੀ ਸਮਝੌਤਾ ਹੋਇਆ ਸੀ, ਬੜੀਆਂ ਛੋਟੀਆਂ ਮੰਗਾਂ ਸੀਗੀਆਂ। ਉਹ ਵੀ ਸਾਡੀ ਇੱਕ ਵੀ ਮੰਗ ਇਹਨਾਂ ਨੇ ਪੂਰੀ ਨਹੀਂ ਕੀਤੀ। ਉਹ ਅਸੀਂ ਪੰਜਾਬ ਸਰਕਾਰ ਨੂੰ ਦੁਬਾਰਾ ਯਾਦ ਕਰਾਉਂਦੇ ਹਾਂ ਬਈ ਅਸੀਂ ਹੁਣ ਅੱਗੇ ਤਾਂ 3 ਦਿਨ ਬਹਿ ਕੇ ਚਲੇ ਗਏ, ਹੁਣ ਅਸੀਂ ਜਾਣਾ ਨਹੀਂ ਜਿੰਨਾ ਚਿਰ ਇਹ ਮੰਗਾਂ ਪੂਰੀਆਂ ਨਹੀਂ ਹੁੰਦੀਆਂ।
ਮੋਹਾਲੀ ਦੇ ਵਿੱਚ ਮੀਟਿੰਗ ਕੀਤੀ ਗਈ ਹੈ। ਇਸ ਮੀਟਿੰਗ ਦੇ ਵਿੱਚ ਕੀ ਕੀ ਏਜੰਡੇ ਰੱਖੇ ਗਏ ਨੇ? ਸਾਡੇ ਨਾਲ ਕਿਸਾਨ ਲੀਡਰ harinder singh lakhowal ਮੌਜੂਦ ਨੇ। ਬਹੁਤ ਬਹੁਤ ਸਵਾਗਤ ਹੈ ਜੀ ABP Sanjha ਤੇ।
ਧੰਨਵਾਦ ਜੀ।
ਅੱਜ ਜਿਹੜੀ ਮੀਟਿੰਗ ਹੋਈ ਹੈ, ਇਹਦੇ ਵਿੱਚ ਕੀ ਵਿਚਾਰ ਵਿਮਰਸ਼ ਕੀਤਾ ਗਿਆ?
ਸਾਡੀ 24-25 ਤਰੀਕ ਨੂੰ ਸੈਂਟਰ ਦੀ ਜਿਹੜੀ SKM ਆ, ਉਹਦੀ ਦਿੱਲੀ 'ਚ ਮੀਟਿੰਗ ਹੋਈ ਸੀ। ਉਹਦੀ ਮੀਟਿੰਗ ਦੀ ਜਾਣਕਾਰੀ ਅਸੀਂ ਆਪਦੇ ਲੀਡਰਾਂ ਨੂੰ ਦੇਣੀ ਸੀ। ਇੱਕ ਸਾਡੇ ਅੱਜ ਕੋਈ ਪ੍ਰੋਗਰਾਮ ਸੀ ਸਾਡਾ ਆਪਦਾ ਨਿੱਜੀ, ਸਾਡੇ ਲੀਡਰ ਦਾ, ਉਹਦੇ ਲਈ ਅਸੀਂ ਇਕੱਠੇ ਹੋਣਾ ਸੀ। ਉਹਦੇ ਲਈ ਇੱਕ ਅਸੀਂ ਰਸਮੀ ਮੀਟਿੰਗ ਇੱਥੇ ਪਹਿਲਾਂ ਬੁਲਾ ਲਈ ਵੀ 2 ਘੰਟੇ ਪਹਿਲਾਂ ਉਹ ਪ੍ਰੋਗਰਾਮ ਦੱਸ ਦਿੱਤੇ ਜਾਣ। ਜਿਹੜੇ ਦਿੱਲੀ ਫੈਸਲੇ ਹੋਏ ਨੇ, ਉਹਦੇ ਮੁਤਾਬਕ 8 ਤੇ 9 ਤਰੀਕ ਨੂੰ ਸੰਸਦ ਮੈਂਬਰਾਂ ਤੇ ਰਾਜ ਸਭਾ ਮੈਂਬਰਾਂ ਦੇ ਘਰੇ ਸਾਰੇ ਦੇਸ਼ ਦੇ ਵਿੱਚ ਉਹਨਾਂ ਨੂੰ ਮੰਗ ਪੱਤਰ ਦਿੱਤੇ ਜਾਣਗੇ, ਜਿਹੜਾ ਖੇਤੀਬਾੜੀ ਨੀਤੀ ਮਾਰਕੀਟਿੰਗ ਦਾ ਖਰੜਾ ਤਿਆਰ ਕੀਤਾ ਵੀ ਇਹਨੂੰ ਵਾਪਸ ਲਵੋ। ਅਸੀਂ ਪੰਜਾਬ 'ਚ ਫੈਸਲਾ ਕੀਤਾ ਵੀ 9 ਤਰੀਕ ਨੂੰ, ਇੱਕੋ 9 ਤਰੀਕ ਅਸੀਂ ਮਿੱਥੀ ਆ, ਉਹਦੇ 'ਚ ਅਸੀਂ ਇਹ ਜਿਹੜੇ ਆ ਮੰਗ ਪੱਤਰ ਦਵਾਂਗੇ ਰਾਜ ਸਭਾ ਮੈਂਬਰ ਤੇ ਸੰਸਦ ਮੈਂਬਰਾਂ ਨੂੰ। ਦੂਸਰਾ ਅਸੀਂ 15 ਤਰੀਕ ਨੂੰ 9 ਫਰਵਰੀ, 9 ਫਰਵਰੀ ਨੂੰ ਅਸੀਂ ਇਹ ਦੇਵਾਂਗੇ।
9 ਫਰਵਰੀ ਜਾਂ 9 ਮਾਰਚ?
ਦੂਸਰਾ ਅਸੀਂ 15 ਫਰਵਰੀ ਨੂੰ ਦੁਬਾਰਾ ਮੀਟਿੰਗ ਕਿਸਾਨ ਭਵਨ ਚੰਡੀਗੜ੍ਹ 'ਚ ਸੱਦ ਲਈ ਆ। ਉਹ 'ਚ ਸਾਰੀ SKM ਜਿਹੜੀ ਆ ਲੀਡਰ, ਉਹ 'ਚ ਵਿਪ ਵੀ ਜਾਰੀ ਕਰਾਂਗੇ, ਸਾਰੇ ਸ਼ਾਮਲ ਹੋਣਗੇ। ਉਹਦੇ ਲਈ ਅਸੀਂ ਜਿਹੜੇ ਉੱਥੇ ਫੈਸਲਾ ਹੋਇਆ 5 ਮਾਰਚ, ਉਹਦੇ ਲਈ ਅਸੀਂ ਸਾਰੀਆਂ ਰਾਜਧਾਨੀਆਂ ਦੇਸ਼ ਦੀਆਂ ਦੇ ਵਿੱਚ ਉਹਦੇ 'ਚ ਅਸੀਂ ਪੱਕੇ ਮੋਰਚੇ ਦੀ ਤਿਆਰੀ ਕਰ ਰਹੇ ਹਾਂ, ਕਿਉਂਕਿ ਸਰਕਾਰਾਂ ਜਿਹੜੀਆਂ ਨੇ ਉਹਨਾਂ ਨੇ ਖੇਤੀਬਾੜੀ ਜਿਹੜਾ ਮਾਰਕੀਟ ਦਾ ਖਰੜਾ ਆਇਆ ਉਹਦੇ 'ਤੇ ਆਪਦਾ ਸੁਝਾਅ ਭੇਜਣਾ। ਪੰਜਾਬ ਸਰਕਾਰ ਤਾਂ ਕਹਿ ਰਹੀ ਆ ਵੀ ਅਸੀਂ ਉਹਦੇ ਵਿਰੁੱਧ ਹਾਂ, ਪਰ ਉਹਨਾਂ ਨੇ ਇਜਲਾਸ ਸੱਦ ਕੇ ਉਹਦੇ ਵਿੱਚ ਨਹੀਂ ਉਹਨਾਂ ਨੇ ਪਾਇਆ, ਮਤਾ ਨਹੀਂ ਪਾਇਆ। ਅਸੀਂ ਪੰਜਾਬ ਸਰਕਾਰ ਨੂੰ ਕਹਿਣ ਆਏ ਹਾਂ ਵੀ ਫੌਰੀ ਤੌਰ 'ਤੇ ਇਜਲਾਸ ਸੱਦੇ, ਉਹਦੇ 'ਚ ਮਤਾ ਪਾਵੇ ਇਹਦੇ ਖਿਲਾਫ। ਦੂਸਰਾ ਪੰਜਾਬ ਸਰਕਾਰ ਨਾਲ ਅਸੀਂ ਪਿਛਲੇ ਦਿਨੀ ਮੋਰਚਾ ਲਾਇਆ ਸੀ, 1.5-2 ਸਾਲ ਹੋ ਗਿਆ। ਉਹਨਾਂ ਨੇ ਸਾਡੇ ਨਾਲ ਕੁਝ 12-15 ਮੰਗਾਂ ਤੇ ਇੱਕ ਸਹਿਮਤੀ ਕੀਤੀ ਸੀ, ਇੱਕ ਲਿਖਤੀ ਸਮਝੌਤਾ ਹੋਇਆ ਸੀ, ਬੜੀਆਂ ਛੋਟੀਆਂ ਮੰਗਾਂ ਸੀਗੀਆਂ। ਉਹ ਵੀ ਸਾਡੀ ਇੱਕ ਵੀ ਮੰਗ ਇਹਨਾਂ ਨੇ ਪੂਰੀ ਨਹੀਂ ਕੀਤੀ। ਉਹ ਅਸੀਂ ਪੰਜਾਬ ਸਰਕਾਰ ਨੂੰ ਦੁਬਾਰਾ ਯਾਦ ਕਰਾਉਂਦੇ ਹਾਂ ਬਈ ਅਸੀਂ ਹੁਣ ਅੱਗੇ ਤਾਂ 3 ਦਿਨ ਬਹਿ ਕੇ ਚਲੇ ਗਏ, ਹੁਣ ਅਸੀਂ ਜਾਣਾ ਨਹੀਂ ਜਿੰਨਾ ਚਿਰ ਇਹ ਮੰਗਾਂ ਪੂਰੀਆਂ ਨਹੀਂ ਹੁੰਦੀਆਂ। ਕਿਰਪਾ ਕਰੋ, 5 ਮਾਰਚ ਦੇ ਵਿੱਚ ਦਿਨ ਹੈਗੇ ਨੇ, ਅਜੇ ਮਹੀਨਾ ਹੈਗਾ, ਉਹ ਸਾਡੀਆਂ ਮੰਗਾਂ ਫੌਰੀ ਤੌਰ ਤੇ ਲਾਗੂ ਕਰ ਦੇਵੋ।
ਲੱਖੋਵਾਲ ਸਾਹਿਬ, ਕੱਲ ਦੇਸ਼ ਦਾ ਕੇਂਦਰੀ ਬਜਟ ਪਾਸ ਹੋਇਆ, ਉਹਦੇ ਬਾਰੇ ਤੁਸੀਂ ਕੀ ਕਹੋਗੇ? ਕਿਸਾਨਾਂ ਦੇ ਹੱਕ 'ਚ ਹੈ ਜਾਂ ਵਿਰੋਧ ਦੇ ਵਿੱਚ ਹੈ? ਕਿਸਾਨਾਂ ਨੂੰ ਕੁਝ ਮਿਲਿਆ ਜਾਂ ਨਹੀਂ ਮਿਲਿਆ?
ਇਹਦੀ ਸਰਕਾਰ 14 ਦੀ ਬਣੀ ਹੋਈ ਆ, 9 ਕੁ ਬਜਟ ਇਹਨਾਂ ਨੇ ਪਾਸ ਕਰਤੇ। ਸਾਨੂੰ ਨਹੀਂ ਲੱਗਦਾ ਇਹਨਾਂ ਨੇ ਕੁਛ ਸਾਨੂੰ ਦਿੱਤਾ ਹੋਵੇ। 3 ਲੱਖ ਕ੍ਰੈਡਿਟ ਲਿਮਟ 5 ਵਧਾਤੀ, ਉਹ ਲਿਮਟਾਂ ਤਾਂ ਅੱਗੇ ਨਹੀਂ ਸਾਡੇ ਤੋਂ ਪੂਰੀਆਂ ਹੁੰਦੀਆਂ, ਉਹ ਤਾਂ ਅੱਗੇ ਡਿਫਾਲਟਰ ਹੋਏ ਹੋਏ ਆ ਕਿਸਾਨ, 80% ਕਿਸਾਨ ਡਿਫਾਲਟਰ ਨੇ, ਤੇ ਉਹ ਤੁਸੀਂ ਉਹ ਸਾਨੂੰ ਹੋਰ ਲੋਨ ਦਿੰਦੇ ਹੋ। ਸਾਨੂੰ ਨਹੀਂ ਮਨਜ਼ੂਰ। ਸਾਨੂੰ ਆਸ ਸੀ ਵੀ MSP ਤੇ ਗਾਰੰਟੀ ਦੇਣਗੇ, ਸਾਡੇ ਕਰਜ਼ੇ ਮਾਫ ਕਰਨਗੇ, ਫਸਲ ਬੀਮਾ ਯੋਜਨਾ ਸਾਨੂੰ ਦੇਣਗੇ, ਇੱਕ ਵੀ ਰਿਆਇਤ ਨਹੀਂ ਦਿੱਤੀ। ਐਡੇ ਐਡੇ ਸ਼ਾਹੂਕਾਰਾਂ ਦੇ ਜਿਹੜੇ ਕਰਜ਼ੇ ਆ ਮਾਫ ਕਰੀ ਜਾਂਦੇ ਨੇ, ਇੰਡਸਟਰੀਸਟ ਦਾ ਕਰਜ਼ਾ ਮਾਫ ਕਰੀ ਜਾ ਰਹੇ ਨੇ, ਮੁਲਾਜ਼ਮਾਂ ਨੂੰ ਨੌਵਾਂ ਪੇ ਸਕੇਲ ਦੇਈ ਜਾ ਰਹੇ ਨੇ। ਉਹ ਪੈਸੇ ਤਾਂ ਆ ਰਹੇ ਇਹਨਾਂ ਕੋਲ, ਕਿਸਾਨਾਂ ਲਈ ਪੈਸਾ ਕਿਉਂ ਨਹੀਂ ਆ ਰਿਹਾ? ਜਿਹੜਾ ਤੁਹਾਡਾ ਢਿੱਡ ਭਰਦਾ, ਸਾਰੇ ਦੇਸ਼ ਨੂੰ ਰੋਟੀ ਲਈ ਰਜਾਉਂਦਾ, ਉਹਨੂੰ ਤੁਸੀਂ ਇੱਕ ਪੈਸਾ ਦੇ ਕੇ ਰਾਜੀ ਨਹੀਂ। ਇਹ ਬਹੁਤ ਮਾੜਾ ਬਜਟ ਆ, ਇਦੂੰ ਮਾੜਾ ਬਜਟ ਨਹੀਂ ਹੋ ਸਕਦਾ, ਅਸੀਂ ਇਹਦੀ ਨਿਖੇਧੀ ਕਰਦੇ ਹਾਂ।
ਲੱਖੋਵਾਲ ਸਾਹਿਬ, ਇੱਕ ਗੱਲ ਕਰੀਏ ਤਾਂ ਮੌਸਮ ਦੇ ਵਿੱਚ ਇੱਕਦਮ ਚੇਂਜ ਆਇਆ ਹੈ। ਕਣਕ ਦੀ ਫਸਲ ਬੀਜੀ ਹੋਈ ਹੈ, ਜਿਹੜੀ ਗਰਮੀ ਦੀ ਸ਼ੁਰੂਆਤ ਆ ਉਹ ਇੱਕ ਮਹੀਨਾ ਪਹਿਲਾਂ ਹੀ ਹੋ ਗਈ ਹੈ, ਫਸਲ ਤੇ ਇਸਦਾ ਅਸਰ ਪੈ ਰਿਹਾ ਹੈ। ਇਹਦੇ ਬਾਰੇ ਕੀ ਕਹੋਗੇ? ਸਰਕਾਰ ਤੋਂ ਕੀ ਮੰਗ ਹੈ?
ਸਰਕਾਰ ਤੋਂ ਜੇ ਦੇਖਦੇ ਹਾਂ, ਸਾਨੂੰ ਝਾੜ ਘਟਣ ਦਾ ਡਰ ਆ। ਜੇ ਇਸ ਤਰ੍ਹਾਂ ਹੀ ਮੌਸਮ ਰਿਹਾ, ਜਿਹੜਾ ਅੱਜ ਜਨਵਰੀ ਦੇ ਵਿੱਚ ਮਾਰਚ ਵਾਲਾ ਮੌਸਮ ਬਣ ਗਿਆ, ਉਹਨਾਂ 25 30% 40% ਤੱਕ ਵੀ ਸਾਡਾ ਜਿਹੜਾ ਦਾਣਾ ਉਹ ਮਾਜੂ ਹੋ ਜਾਊਗਾ ਜਿਹਨੂੰ ਕਹਿੰਦੇ ਹਾਂ ਅਸੀਂ, ਤੇ ਉਹਦੇ ਲਈ ਸਾਨੂੰ ਵੱਡਾ ਇੱਕ ਫਿਕਰ ਆ। ਤੇ ਬਾਕੀ ਤਾਂ ਅਸੀਂ ਸਰਕਾਰ ਨਾਲ ਦੇਖਾਂਗੇ ਜਾਂ ਝਾੜ ਆਉਣ ਤੇ ਗੱਲ ਕਰਾਂਗੇ।
ਇਸ ਦਾ ਕੋਈ ਹੱਲ ਨਹੀਂ ਹੈ?
ਨਹੀਂ, ਸਰਕਾਰ ਤਾਂ ਇਹਦਾ ਹੱਲ ਕੋਈ ਨਹੀਂ, ਇਹ ਤਾਂ ਕੁਦਰਤ ਦੇ ਕੋਲੇ ਹੱਲ ਹੈ ਇਹਦਾ, ਵੀ ਥੋੜ੍ਹੀ ਠੰਡ ਹੋਰ ਪਾ ਦੇਵੇ 15-20 ਦਿਨ ਤੇ ਸਾਡੀ ਜਿਹੜੀ ਫਸਲ ਆ ਬਚ ਸਕੇ।
ਕੇਂਦਰੀ ਬਜਟ ਦੀ ਜੇਕਰ ਗੱਲ ਕਰੀਏ ਤਾਂ ਫਸਲੀ ਬੀਮਾ ਯੋਜਨਾ ਦੀ ਵੀ ਕੋਈ ਉਹਦੇ 'ਚ ਤਜਵੀਜ਼ ਨਹੀਂ ਰੱਖੀ ਗਈ, ਇਹਦੇ ਬਾਰੇ ਤੁਸੀਂ ਕੀ ਕਹੋਗੇ?
ਅਸੀਂ ਤਾਂ ਕਹਿੰਦੇ ਹਾਂ ਵੀ ਇਹੋ ਜਿਹੀਆਂ ਜਿਵੇਂ ਆਫਤਾਂ ਆਉਂਦੀਆਂ ਸਾਡੇ ਤੇ, ਮੀਂਹ, ਹਨੇਰੀ, ਗੜੇ, ਅੱਗ, ਉਹਦੇ ਲਈ ਇਹਨਾਂ ਨੂੰ ਇੱਕ ਫੰਡ ਕਾਇਮ ਕਰਨਾ ਚਾਹੀਦਾ। ਉਹਦੇ ਲਈ ਸਰਕਾਰ ਆਪ ਬੀਮਾ ਕਰਵਾਵੇ ਕਿਸਾਨਾਂ ਦਾ, ਕਿਸਾਨਾਂ ਕੋਲ ਤਾਂ ਪੈਸੇ ਹੀ ਨਹੀਂ ਬੀਮਾ ਕਰਾਉਣ ਲਈ, ਬਿਨਾਂ ਪ੍ਰੀਮੀਅਮ ਤੋਂ ਸਾਡਾ ਬੀਮਾ ਕਰਵਾਵੇ। ਉਹਦੀ ਅੱਗੇ ਨੀਤੀ ਕਿਸਾਨ ਇਹਨਾਂ ਨੇ ਬਣਾਈ ਸੀ ਸਰਕਾਰ ਨੇ, ਪਰ ਉਹ ਸਹੀ ਨਹੀਂ ਸੀ, ਉਹ 'ਚ ਕਿਸੇ ਕਿਸਾਨ ਨੂੰ ਵੀ ਫਾਇਦਾ ਨਹੀਂ ਮਿਲਿਆ। ਉਹ ਇੱਕ ਏਕੜ ਨੂੰ ਆਧਾਰ ਬਣਾ ਕੇ ਜਿਹੜੀ ਹੈ ਇਹ ਬੀਮਾ ਪਾਲਿਸੀ ਲਾਗੂ ਕਰੇ, ਫਸਲ ਵਿਭਿੰਨਤਾ 'ਤੇ ਜ਼ੋਰ ਦੇਵੇ, ਤਾਂ ਕਿ ਜਿਹੜਾ ਸਾਡਾ ਪਾਣੀ ਵੀ ਬਚਾਇਆ ਜਾ ਸਕੇ।
ਚੌਹਾਨ ਸਾਹਿਬ, ਤੁਸੀਂ ਕੀ ਕਹੋਗੇ ਜੋ ਬਜਟ ਪੇਸ਼ ਹੋਇਆ?
ਦੇਖੋ, ਬਿਲਕੁਲ ਮੈਂ ਕਹਿੰਦਾ ਝੋਲਾ ਖਾਲੀ ਦੇ ਦਿੱਤਾ ਪੰਜਾਬ ਨੂੰ। ਪੰਜਾਬ ਨਾਲ ਤਾਂ ਪਤਾ ਨਹੀਂ ਕੋਈ ਵਿਤਕਰਾ ਹੀ ਕੀਤਾ ਕੇਂਦਰ ਨੇ, ਹਮੇਸ਼ਾ ਵਿਤਕਰਾ ਕਰਦਾ ਆ। ਪਿਛਲੇ ਬਜਟ ਦੇ ਵਿੱਚ ਕਿਹੜਾ ਕੁਛ ਸੀਗਾ, ਸੋ ਇਹਦੇ ਵਿੱਚ ਵੀ ਕੁਛ ਨਹੀਂ ਕੀਤਾ ਇਹਨਾਂ ਨੇ। ਸੋ ਅਸੀਂ ਤਾਂ ਚਾਹੁੰਦੇ ਸੀ ਕਿ ਕੁਛ ਫਸਲਾਂ ਤੇ ਜਾਂ ਦਾਲਾਂ ਤੇ ਜਾਂ ਸਬਜ਼ੀਆਂ ਤੇ, ਸੋ ਕੁਛ ਤਿਲਹਨ ਪਦਾਰਥਾਂ ਤੇ ਥੋੜ੍ਹੀ ਜਿਹੀ MSP ਦਾ ਕੋਈ ਵਿਉਂਤਬੰਦੀ ਬਣਾ ਦਿੰਦੇ, ਕਿਉਂਕਿ ਲੋੜ ਆ ਅੱਜ ਦਾਲਾਂ ਦੀ ਵੀ ਲੋੜ ਆ, ਤੇਲ ਦੀ ਵੀ ਲੋੜ ਆ ਤੇ ਸਬਜ਼ੀਆਂ ਦੀ ਵੀ। ਦੇਖੋ, ਜਿਹੜਾ ਮੈਂ ਇੱਕ ਗੱਲ ਕਰਦਾ ਵੀ ਜਿਹੜਾ ਖਪਤਕਾਰ ਆ, ਹੁਣ ਇੱਕ ਵਾਰੀ ਤਾਂ ਮੰਨ ਲਓ ਆ ਗੋਭੀ ਹੁਣ 5 ਰੁਪਏ ਕਿਲੋ ਹੋ ਗਈ, ਇੱਕ ਵਾਰੀ 50 ਰੁਪਏ ਕਿਲੋ ਹੋ ਗਈ, ਇੱਕ ਵਾਰੀ ਆਲੂ 50 ਰੁਪਏ ਕਿਲੋ ਹੋ ਗਿਆ, ਇੱਕ ਵਾਰੀ ਆਲੂ 2 ਰੁਪਏ ਕਿਲੋ ਹੋ ਗਿਆ। ਇਹਨੂੰ ਬੈਲੈਂਸ ਜਿਹਾ ਬਣਾਉਣਾ ਚਾਹੀਦਾ। ਜੇ ਕਿਤੇ ਇਹਨਾਂ ਤੇ MSP ਲਾਗੂ ਹੋ ਜਾਵੇ, ਪਤਾ ਤਾਂ ਲੱਗਦਾ ਵੀ ਹੁਣ ਕਣਕ ਦਾ ਤੁਹਾਨੂੰ ਪਤਾ ਵੀ ਕਣਕ 2200-2400 ਨੂੰ ਵਿਕਦੀ ਆ। ਸੋ ਹੁਣ ਆਟੇ ਦਾ ਰੇਟ ਕੀ ਆ? 35-40 ਰੁਪਏ ਬਾਹਰ ਵਿਕ ਰਿਹਾ, ਕਰੀਬ ਪਹੁੰਚ ਗਿਆ।
40 ਰੁਪਏ ਕਰੀਬ।
ਸੋ ਪਤਾ ਤਾਂ ਹੈ ਕਿ ਜਿਹੜਾ ਖਪਤਕਾਰ ਉਹਨੂੰ ਪਤਾ ਵੀ ਯਾਰ ਇੰਨੇ ਕੁ ਦੇ ਵਿੱਚ ਇਹ ਠੀਕ ਰਹੂਗਾ। ਹਾਹਾਕਾਰ ਮਚੀ ਪਈ ਆ। ਸੋ ਅਸੀਂ ਕਹਿੰਦੇ ਵੀ ਖਪਤਕਾਰ ਵੀ ਜਿਹੜਾ ਬਚੇ, ਕਿਸਾਨ ਵੀ ਬਚੇ, ਇੱਕ ਲੈਵਲ ਜਿਹਾ ਬਣ ਕੇ ਜਿਹੜਾ ਉਹਦੇ ਵਾਸਤੇ ਇੱਕ ਵਿਸ਼ੇਸ਼ ਇਹਨਾਂ ਨੂੰ ਬਜਟ ਰੱਖਣਾ ਚਾਹੀਦਾ ਸੀ। ਕਰਜ਼ਾ ਮਾਫੀ ਦਾ ਇੱਕ ਵਿਸ਼ੇਸ਼ ਬਜਟ ਰੱਖਣਾ ਚਾਹੀਦਾ ਸੀਗਾ। ਫਸਲੀ ਬੀਮਾ ਯੋਜਨਾ ਦੇਖੋ, ਸਰਕਾਰ ਦੇ ਪੱਲੇ ਤਾਂ ਕੁਛ ਹੈ ਨਹੀਂਗਾ। ਆ ਪਿੱਛੇ ਹੜ੍ਹ ਆ ਗਏ, ਕੁਛ ਵੀ ਨਹੀਂ ਦਿੱਤਾ। ਤਪਸ਼ ਪੈ ਗਈ, ਮੇਰੇ ਖਿਆਲ 19-20 ਦੇ ਵਿੱਚ ਪਈ ਸੀ ਤਪਸ਼ ਕਣਕ ਦੇ ਉੱਪਰ, ਤੇ ਦਾਣਾ ਮੁਚਕੜ ਗਿਆ ਸੀਗਾ, ਤੇ ਇੱਕ ਵੀ ਤੇ ਲਾਈਨ ਨੇ ਨਹੀਂ ਦਿੱਤਾ। ਤੇ ਕਿਸਾਨ ਤੇ ਦਿਨੋਂ ਦਿਨ ਕਰਜ਼ਾਈ ਹੋ ਰਿਹਾ, ਨਾ ਸਾਡਾ ਕਰਜ਼ਾ ਮਾਫ ਕਰਦੇ ਆ। ਸੋ ਅਸੀਂ ਕਹਿੰਦੇ ਕੋਈ ਇਹੋ ਜਿਹਾ ਸਾਡੇ ਵਾਸਤੇ ਸਕੀਮ ਹੀ ਲੈ ਆਉਣ ਵੀ ਜਿੰਨਾ ਕਿਸਾਨ ਬਚ ਜਾਵੇ। ਸੋ ਨਾਲ ਦੀ ਨਾਲ ਦੇਖੋ, ਪੰਜਾਬ ਨੂੰ ਡਾਈਵਰਸੀਫਿਕੇਸ਼ਨ ਵੱਲ ਲਿਜਾਣ ਵਾਸਤੇ ਜਿਹਦੀ ਇਹ ਗੱਲ ਕਰਦੇ ਆ, ਸੋ ਉਹਦੇ ਵਾਸਤੇ ਕੋਈ ਨਾ ਕੋਈ ਤਾਂ ਵਿਉਂਤਬੰਦੀ ਬਣਾਉਣੀ ਪਊਗੀ ਨਾ। ਅਸੀਂ ਤੇ ਫੂਡ ਗ੍ਰੇਨ ਪੈਦਾ ਕਰਦੇ ਆ, ਉਹਦੀ ਪ੍ਰੋਸੈਸ ਕਰਨ ਵਾਸਤੇ ਯੂਨਿਟ ਇਹਨਾਂ ਨੂੰ ਲਾਉਣੇ ਚਾਹੀਦੇ ਆ, ਐਗਰੋ ਵੇਸਟ ਇੰਡਸਟਰੀ ਲਾਉਣੀ ਚਾਹੀਦੀ ਆ। ਉਹਦੇ ਵਾਸਤੇ ਕੋਈ ਨਾ ਕੋਈ ਵਿਉਂਤਬੰਦੀ ਕਰਕੇ ਸਾਨੂੰ ਜਿਹੜਾ ਕੋਈ ਨਾ ਕੋਈ ਪੈਕੇਜ ਦੇਣਾ ਚਾਹੀਦਾ ਸੀ। ਕੁੱਲ ਮਿਲਾ ਕੇ ਸਾਰਾ ਕੁਝ ਇਹਨਾਂ ਨੇ ਪੰਜਾਬ ਨੂੰ ਅੱਖੋਂ ਪਰੋਖੇ ਕੀਤਾ, ਬਿਹਾਰ ਨੂੰ ਹੀ ਸਾਰਾ ਕੁਝ ਮਖਾਣਿਆਂ ਤੇ ਉਹਨਾਂ ਨੇ ਇੱਕ ਬੋਰਡ ਬਣਾ ਦਿੱਤਾ।
ਮੈਂ ਬਿਹਾਰ ਤੇ ਹੀ ਆਉਣ ਲੱਗਿਆ ਸੀਗਾ ਕਿ ਬਜਟ ਦੇ ਵਿੱਚ ਜੋ ਬਿਹਾਰ ਸਟੇਟ ਹੈ ਉਹਨੂੰ ਤਜਵੀਜ਼ ਜ਼ਿਆਦਾ ਦਿੱਤੀ ਗਈ।
ਮੈਂ ਉਹੀ ਕਹਿੰਦਾ ਵੀ ਮਖਾਣਿਆਂ ਤੇ ਬਜਟ ਬਣਾ ਦਿੱਤਾ। ਇੱਕ ਦੋ ਦਾਲਾਂ ਦੇ ਉੱਪਰ ਉਹਨਾਂ ਨੂੰ ਉਤਸ਼ਾਹਤ ਕਰਨ ਦੀ ਗੱਲ ਕੀਤੀ ਗਈ। ਸਾਰੀਆਂ ਦਾਲਾਂ ਕਿਉਂ ਨਹੀਂ, ਸਾਰੇ ਤਿਲਹਨ ਪਦਾਰਥ ਕਿਉਂ ਨਹੀਂ, ਸਬਜ਼ੀਆਂ ਕਿਉਂ ਨਹੀਂ? ਸੋ ਕਹਿਣ ਤੋਂ ਭਾਵ ਕਿਤੇ ਨਾ ਕਿਤੇ ਪੰਜਾਬ ਨੂੰ ਇੱਕ ਵੱਖਰੀ ਨਿਗਾਹ ਨਾਲ ਦੇਖ ਰਹੇ ਆ, ਬਿਹਾਰ ਨੂੰ ਥੋੜ੍ਹਾ ਪ੍ਰਮੋਟ ਕਰ ਰਹੇ ਆ। ਚਲੋ ਕੋਈ ਗੱਲ ਨਹੀਂ, ਪੰਜਾਬ ਵਾਲੇ ਚੜ੍ਹਦੀ ਕਲਾ ਦੇ ਵਿੱਚ ਪਹਿਲਾਂ ਵੀ ਆ, ਹੁਣ ਵੀ ਆ, ਲੜਾਈ ਲੜਦੇ ਆ ਤੇ ਗਾਂਹ ਵੀ ਲੜਾਂਗੇ ਜੀ।
ਤੁਸੀਂ ਕੀ ਕਹੋਗੇ ਜੋ ਪੰਜਾਬ ਸਰਕਾਰ ਨੇ ਮੰਗਾਂ ਨਹੀਂ ਮੰਨੀਆਂ, ਲਿਖਤੀ ਰੂਪ ਦੇ ਵਿੱਚ ਆਸ਼ਵਾਸਨ ਦਿੱਤਾ ਸੀਗਾ, ਫਿਰ ਵੀ ਹਜੇ ਤੱਕ ਮੰਗਾਂ ਪੂਰੀਆਂ ਨਹੀਂ ਹੋਈਆਂ?
ਇਹ ਜਿਹੜੀ ਸਰਕਾਰ ਆ, ਇਹ ਲਿਫਾਫੇਬਾਜ਼ੀ ਸਰਕਾਰ ਆ, ਬਿਲਕੁਲ ਮੈਂ ਤਾਂ ਇਹੀ ਕਹੂੰਗਾ, ਕਿਉਂਕਿ ਮੁੱਖ ਮੰਤਰੀ ਜਦੋਂ ਪਹਿਲਾਂ ਸਰਕਾਰ ਦੇ ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ ਸਾਡੇ ਨਾਲ ਹੀ ਧਰਨਿਆਂ ਤੇ ਬੈਠ ਕੇ ਕਹਿੰਦਾ ਹੁੰਦਾ ਸੀ ਕਿ ਸਰਕਾਰ ਨੂੰ ਆਹ ਕਰਨਾ ਚਾਹੀਦਾ, ਸਰਕਾਰ ਨੂੰ MSP ਦੇਣੀ ਚਾਹੀਦੀ 23 ਦੀਆਂ 23 ਫਸਲਾਂ ਤੇ। ਪਰ ਜਦੋਂ ਆਪ ਸੱਤਾ ਦੇ ਵਿੱਚ ਆਏ ਤਾਂ ਆਪ ਕੀ ਕੀਤਾ ਇਹਨਾਂ ਨੇ? ਸਾਰਿਆਂ ਤੋਂ ਜਿਹੜਾ ਵੱਧ ਬੇਈਮਾਨ ਮੁੱਖ ਮੰਤਰੀ ਭਗਵੰਤ ਮਾਨ ਬਣਿਆ। ਮੈਂ ਤਾਂ ਰਿਕਾਰਡ ਦੇਖਿਆ ਹੁਣ ਤੱਕ 40 ਸਾਲਾਂ ਦੇ ਵਿੱਚ, 40 ਸਾਲ ਦੀ ਸਾਡੀ ਉਮਰ ਆ, ਇੰਨਾ ਮਾੜਾ ਮੁੱਖ ਮੰਤਰੀ ਕੋਈ ਨਹੀਂ ਬਣਿਆ ਜਿਹੜਾ ਕਿਸਾਨਾਂ ਬਾਰੇ ਤਾਂ ਜਮਾਂ ਸੋਚਦਾ ਹੀ ਨਹੀਂ। ਇੱਕ ਲਫ਼ਜ਼ ਵੀ ਅੱਜ ਤੱਕ ਇਹਨੇ ਸਰਕਾਰਾਂ ਕਿਸਾਨਾਂ ਬਾਰੇ ਨਹੀਂ ਕਿਹਾ। ਤੇ ਜਿਹੜੀ ਕੇਂਦਰ ਸਰਕਾਰ ਨੇ ਆਹ ਬਜਟ ਹੁਣ ਪੇਸ਼ ਕੀਤਾ ਆ, ਉਹ ਮੈਂ ਕਹਿੰਦਾ ਬਿਲਕੁਲ ਕਿਸਾਨਾਂ ਦੇ ਵਿਰੁੱਧ ਆ। ਅਸੀਂ ਇਹ ਕਦੇ ਵੀ ਬਰਦਾਸ਼ਤ ਨਹੀਂ ਕਰਾਂਗੇ ਕਿ ਕਿਸਾਨਾਂ ਨੂੰ, ਖਾਸ ਕਰਕੇ ਪੰਜਾਬ ਦੇ ਕਿਸਾਨਾਂ ਨੂੰ, ਜਿਹੜੇ ਸਰਦਾਰ ਕਿਸਾਨ ਨੇ, ਉਹਨਾਂ ਨੂੰ ਅਣਗੌਲਿਆ ਕੀਤਾ ਜਾਂਦਾ ਆ। ਹਰ ਵਾਰ, ਇਸ ਬਜਟ 'ਚ ਨਹੀਂ, ਹਰ ਵਾਰ ਅਣਗੌਲਿਆ ਕੀਤਾ ਜਾਂਦਾ ਆ ਤੇ ਖੇਤੀ ਸੈਕਟਰ ਨੂੰ ਹਰ ਵਾਰ ਥੱਲੇ ਲਿਜਾਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾਂਦੀਆਂ। ਕਾਰਪੋਰੇਟ ਘਰਾਣਿਆਂ ਨੂੰ ਇਹ ਉੱਪਰ ਚੱਕਣ ਵਾਸਤੇ ਇਹ ਸਾਰਾ ਕੁਝ ਕਰ ਰਹੀ ਹੈ ਸਰਕਾਰ, ਪਰ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਅਸੀਂ ਆਪਦਾ ਸੰਘਰਸ਼ ਕਰਾਂਗੇ, ਲੜਾਈ ਲੜ ਕੇ ਆਪਦੇ ਹੱਕ ਲਵਾਂਗੇ।
ਦੇਖੋ, ਇੱਕ ਝੋਨੇ ਦੀ ਗੱਲ ਆਈ ਸੀ ਆ ਪਿਛਲੇ ਸਮੇਂ ਦੇ ਵਿੱਚ, ਤੁਸੀਂ ਦੇਖਿਆ ਹੋਣਾ ਵੀ ਦੋਨੇ ਹੱਥੀਂ ਲੁੱਟ ਕੀਤੀ ਗਈ ਆ। ਇਹ ਮੁੱਖ ਮੰਤਰੀ ਸਾਹਿਬ ਕਹਿੰਦੇ ਸੀ ਨਾ ਕਿ ਮੈਂ ਕਿਸਾਨਾਂ ਦੇ ਨਾਲ ਖੜਾ, ਮੈਂ ਲੁੱਟ ਨਹੀਂ ਹੋਣ ਦਊਗਾ, ਜਿਹੜਾ ਲੁੱਟੂਗਾ ਉਹਦੇ ਖਿਲਾਫ ਕਾਰਵਾਈ ਕਰੂੰਗਾ। ਮੈਨੂੰ ਦੱਸੋ ਵੀ ਕਿੰਨੇ ਕੁ ਤੇ ਕਾਰਵਾਈ ਕੀਤੀ ਹੈ ਤੁਸੀਂ? ਐਸਡੀਐਮ ਦਫ਼ਤਰਾਂ ਦੇ ਵਿੱਚ ਐਸਡੀਐਮ ਸਾਹਿਬਾਨਾਂ ਕੋਲ, ਡੀਸੀ ਸਾਹਿਬਾਨਾਂ ਕੋਲ ਦਰਖਾਸਤਾਂ ਪਈਆਂ, ਉਹਨਾਂ ਤੇ ਕੋਈ ਕਾਰਵਾਈ ਕਰਨ ਨੂੰ ਤਿਆਰ ਨਹੀਂ। ਇਹਨਾਂ ਦੇ ਆਪ ਦੇ ਐਮਐਲਏ, ਐਮਪੀ, ਉਹਨਾਂ ਦੇ ਆਪ ਦੇ ਮੰਡੀਆਂ ਦੇ ਵਿੱਚ ਲੁੱਟ ਹੋਈ ਹੈ। ਸੋ ਕਹਿਣ ਤੋਂ ਭਾਵ ਹੈ ਐਮਐਸਪੀ ਤੋੜਨ ਦੀ ਗੱਲ ਇਹ ਆਪ ਕਰ ਰਹੇ ਆ। ਜਿਹੜਾ ਖੇਤੀ ਮਾਰਕੀਟਿੰਗ ਏਜੰਡਾ ਆਇਆ ਨਾ, ਇਹ ਹੁਣ ਤੁਸੀਂ ਦੇਖੋ ਵੀ ਪਹਿਲਾਂ ਸੈਲੋ ਮੇਰਾ ਖਿਆਲ ਆ ਕਿ 17 ਕੁ ਬਣ ਗਏ ਸੀਗੇ ਸਾਡੇ ਪੰਜਾਬ ਦੇ ਵਿੱਚ, ਹੁਣ 23 ਕੁ ਸੈਲੋ ਉਸ ਨੂੰ ਹੋਰ ਮਨਜ਼ੂਰੀ ਦੇ ਦਿੱਤੀ ਆ। ਤੁਸੀਂ ਉਹਨਾਂ ਨੂੰ ਡਿਨਾਈ ਕਰ ਦਿਓ, ਤੁਸੀਂ ਕਿਹਾ ਅਸੀਂ ਪੰਜਾਬ 'ਚ ਲੱਗਣ ਨਹੀਂ ਦੇਣੇ। ਜਦੋਂ ਸੈਲੋਜ਼ ਲੱਗ ਗਏ, ਫਿਰ ਉਹਨਾਂ ਨੂੰ ਜਿਹੜਾ ਯਾਰਡ ਬਣਾਉਗੇ, ਉਹਨਾਂ ਨੂੰ ਮੰਡੀ ਬਣਾਉਗੇ, ਪ੍ਰਾਈਵੇਟ ਪਲੇਅਰ ਖੜਾ ਕਰੂਗੇ। ਕਿਤੇ ਨਾ ਕਿਤੇ ਮੰਡੀ ਤੋੜਨ ਦੀ ਗੱਲ ਜਿਹੜੀ ਆ ਭਗਵੰਤ ਮਾਨ ਸਰਕਾਰ ਵੀ ਕਰਨ ਜਾ ਰਹੀ ਆ। ਇਹ ਇੱਕ ਮਾਡਲ ਪੇਸ਼ ਕੀਤਾ ਸੀ ਇਹਨਾਂ ਨੇ ਕੱਟ ਲਾ ਕੇ ਆ, ਪਿਛਲੇ ਸਮੇਂ ਜਿਹੜਾ ਝੋਨੇ ਤੇ ਕੱਟ ਲਾਇਆ, ਇੱਕ ਮਾਡਲ ਪੇਸ਼ ਕਰ ਦਿੱਤਾ, ਕਿਸਾਨਾਂ ਨੂੰ ਆਦੀ ਕਰ ਦਿੱਤਾ ਵੀ ਤੁਹਾਨੂੰ ਕੱਟ ਲੱਗ ਸਕਦਾ। ਹੁਣ ਇੱਕ ਅੱਧੀ ਵਾਰੀ ਹੋਰ ਕੱਟ ਲੱਗੂਗਾ, ਮੁੜ ਕੇ ਸੈਲੂਆਂ ਦੇ ਮੂੰਹ ਖੋਲ ਦੇਣਗੇ, ਉੱਥੇ ਕਹੂਗੇ ਵੀ ਇਹ 5 ਰੁਪਏ ਵੱਧ ਦੇ ਦਾਂਗੇ ਜੀ। ਆ ਹਿਮਾਚਲ ਵਾਲੇ ਹਾਲ ਹੋਣਾ ਜਦੋਂ ਸੇਬ ਦਾ ਹੋਇਆ ਸੀਗਾ, ਤੇ ਸਾਡੇ ਵਾਲਿਆਂ ਨੇ ਉਧਰ ਨੂੰ ਤੁਰ ਪੈਣਾ, ਪਿੱਛੋਂ ਮੰਡੀਆਂ ਖਤਮ ਕਰ ਦੇਣੀਆਂ ਤੇ ਆਰਾਮ ਨਾਲ ਆਪਣੇ ਪ੍ਰਭੂ ਦੇ ਗੁਣ ਗਾਈ ਜਾਓ। ਪੰਜਾਬ ਦਾ ਬੇੜਾ ਗਰਕ ਕਰਨ ਤੇ ਤੁਲਿਆ ਹੋਇਆ ਮੁੱਖ ਮੰਤਰੀ ਭਗਵੰਤ ਸਿੰਘ।
ਰਾਧੇ ਰਾਧੇ ਕਰੀ ਜਾਵੇ ਬਾਅਦ ਚ।
ਠੀਕ ਹੈ।
ਜੋ ਲੱਗਦਾ ਕਿ ਝੋਨੇ ਦੀ ਫਸਲ ਨਾਲ ਹੋਇਆ, ਹੁਣ ਆਉਣ ਵਾਲੇ ਸਮੇਂ 'ਚ ਕਣਕ ਦੀ ਫਸਲ ਨਾਲ ਵੀ ਉਹੀ ਹੋਣਾ, ਕਿਉਂਕਿ ਮੌਸਮ ਦੀ ਮਾਰ ਪਈ ਹੈ।
ਦੇਖੋ, ਜੇ ਅਸੀਂ ਤਾਂ ਮਹਾਰਾਜ ਅੱਗੇ ਅਰਦਾਸ ਇਹੀ ਕਰਦੇ ਕਿ ਮੌਸਮ ਵਧੀਆ ਰੱਖਿਓ, ਸਾਡੇ ਕਿਸਾਨ ਚੜ੍ਹਦੀ ਕਲਾ ਦੇ ਵਿੱਚ ਰਹਿਣ, ਫਸਲ ਦਾ ਝਾੜ ਚੰਗਾ ਆਵੇ। ਸਰਕਾਰਾਂ ਤੋਂ ਸਾਨੂੰ ਆਸ ਹੈ ਨਹੀਂ ਗੀ, ਝਾੜ ਵਧੀਆ ਹੋਊਗਾ ਤੇ ਵਧੀਆ।
ਮੰਗਣਾ ਹੀ।
ਦੇਖੋ, ਕਣਕ ਦੀ ਮੰਗ ਬਹੁਤ ਜ਼ਿਆਦਾ ਹੈ, ਯੂਕਰੇਨ ਦੇ ਵਿੱਚ ਕਣਕ ਪੈਦਾ ਹੁੰਦੀ ਸੀ, ਸੋ ਉਹ ਹਾਲੇ ਖਾਪਾ ਪੂਰਾ ਨਹੀਂ ਹੋ ਰਿਹਾ। ਜਿਹੜਾ ਰੇਟ ਅਪ ਹੋਇਆ ਨਾ, ਇਹ ਉਧਰੋਂ ਕਣਕ ਨਹੀਂ ਆ ਰਹੀ ਤੇ ਤਾਂ ਕਰਕੇ ਜਿਹੜਾ ਇਹ ਰੇਟ ਅਪ ਹੋਇਆ ਆ, ਤਾਂ ਕਣਕ ਅਨਾਜ ਤੇ ਪੂਰਾ ਹੀ ਨਹੀਂ ਹੋ ਰਿਹਾ, ਪਰ ਇੱਕ ਪੰਜਾਬ ਨੂੰ ਖਤਮ ਕਰਨ ਦੀ ਕੋਸ਼ਿਸ਼ ਕਰ ਰਹੇ ਆ। ਕੋਈ ਸਰਪਲਸ ਅਨਾਜ ਥੋੜੀ ਆ, ਕੇਂਦਰੀ ਪੂਲ ਵਾਸਤੇ ਬੜੇ ਕਣਕ ਝੋਨੇ ਤੇ ਹੋਰ ਅਨਾਜ ਦੀ ਲੋੜ ਆ। ਕਿਤੇ ਨਾ ਕਿਤੇ ਪੰਜਾਬ ਨੂੰ ਖਤਮ ਕਰਨ ਦੀ ਕੋਸ਼ਿਸ਼ ਕਰ ਰਹੇ ਆ।
ਧੰਨਵਾਦ ਜੀ ਬਹੁਤ ਬਹੁਤ। ਸੋ ਸੁਣਿਆ ਤੁਸੀਂ, ਕਿਸਾਨ ਲੀਡਰਾਂ ਨੇ ਕਿਹਾ ਹੈ ਕਿ ਜੋ ਕੇਂਦਰੀ ਬਜਟ ਪੇਸ਼ ਹੋਇਆ ਹੈ, ਪੰਜਾਬ ਨੂੰ ਅੱਖੋਂ ਪਰੋਖੇ ਕੀਤਾ ਗਿਆ ਹੈ। ਕੈਮਰਾ ਪਰਸਨ ਲਾਲਤਾ ਪ੍ਰਸਾਦ ਦੇ ਨਾਲ ਅਸ਼ਰਫ ਢੁੱਡੀ, ABP Sanjha, Mohali.